ਮੈਂ 14 ਪੇਸ਼ੈਂਟ ਜਿਹੜੇ ਹੈਗੇ ਉਹਨਾਂ ਨੂੰ ਸਭ ਨੂੰ ਮਿਲ ਕੇ ਮੈਂ ਆਇਆ ਹੁਨੇ ਤੁਹਾਡੇ ਸਾਹਮਣੇ ਉਹ ਦੇਖੀ ਦੋ ਤਿੰਨ ਪੇਸ਼ੈਂਟ ਦੀ ਤबीयत ਥੋੜੀ ਜ਼ਿਆਦਾ ਖਰਾਬ ਸੀ ਲੇਕਿਨ ਸਾਰੇ ਇਹਨਾਂ ਨੇ ਮੈਨੇਜ ਕਰ ਲਿਆ ਥੇ ਹੈਂਡਲ ਕਰ ਲਿਆ ਚਤੇ ਰੈਫਰ ਕਰਨ ਦੀ ਲੋੜ ਨਹੀਂ ਪਈ ਬਸ ਸਲਾਈਨ ਯੂਜ਼ ਕੀਤਾ ਗਿਆ ਉਹ ਅਸੀਂ ਸਾਰੇ ਪੰਜਾਬ ਦੇ ਵਿੱਚ ਰੋਕਤਾ ਹੈਗਾ ਉਹ ਕਿਤੇ ਵੀ ਯੂਜ਼ ਨਹੀਂ ਹੋ ਰਿਹਾ ਐਜ਼ ਆ ਨਾਓ ਜੀ ਉਹਨੂੰ ਸਾਡੇ ਡਰਗ ਇਨਸਪੈਕਟਰ ਆ ਗਏ ਹੈਗੇ ਉਹ ਲੈ ਕੇ ਜਾ ਰਹੇ ਉਹਦੀ ਅਸੀਂ ਜਾਂਚ ਕਰਾਵਾਂਗੇ ਤੇ ਕਾਰਵਾਈ ਕਰਾਂਗੇ ਜੀ ਇਹ ਪੰਜਾਬ ਦੇ ਵੀ ਜਿਹੜੇ ਸਾਡੇ ਕੋਲ ਡਿਫਰੈਂਟ ਵੇਅਰਹਾਊਸ ਹੈਗੇ ਤਿੰਨ ਸਾਰਿਆਂ ਦੇ ਵਿੱਚ अवेलेबल ਸੀ ਤੇ ਜਿੱਥੇ ਵੀ ਲੋਡ ਪੈਂਦੀ ਹੈ ਉਹ ਯੂਜ਼ ਕਰਨ ਲਈ अवेलेबल ਸੀ ਉਹ ਸਾਰਿਆਂ ਨੂੰ ਰੋਕਤਾ ਹੈਗਾ ਪੇਸ਼ੈਂਟ ਜਿਹੜੇ ਸੀਗੇ ਉਹਨਾਂ ਨੂੰ ਨਾਰਮਲ ਰੁਟੀਨ ਦੇ ਵਿੱਚ ਜਿਹੜਾ ਸਲਾਈਨ ਲਗਾ ਰਹੇ ਸੀਗੇ ਉਹ ਲਗਾ ਕੇ थोड़ी देर बाद पेशेंट न थोड़ी एलर्जिक रिएक्शन हुई उन्होंने रिपोर्ट किया तो डॉक्टर जोड़े इतने से उन्होंने उन्होंने अटेंड कर लिया हैगा मैं चौदह पेसेंट जे उन्हों सबू मिल के मैं आया उन्हें थोड़े सामने वो भी दो तीन पेशेंट की तबीयत थोड़ी ज़्यादा ख़राब स लेकिन सारा इन्होंने मैनेज कर लिया इतने हैंडल कर लिया कित रेफ रैफर करा सिलाइन यूज़ किया गया ਉਹ ਅਸੀਂ ਸਾਰੇ ਪੰਜਾਬ ਦੇ ਵਿੱਚ ਰੋਕਤਾ ਹੈਗਾ ਉਥੇ ਕਿਤੇ ਵੀ ਯੂਜ਼ ਨਹੀਂ ਹੋ ਰਿਹਾ ਹੈ ਐਜ਼ ਆ ਨਾਓ ਤੇ ਅਸੀਂ ਉਹ ਸਾਡੇ ਡਰਗ ਇਨਸਪੈਕਟਰ ਆ ਗਏ ਹੈਗੇ ਉਹ ਲੈ ਕੇ ਜਾ ਰਹੇ ਹੁਣ ਉਹਦੀ ਅਸੀਂ ਜਾਂਚ ਕਰਾਵਾਂਗੇ ਤੇ ਕਾਰਵਾਈ ਕਰਾਂਗੇ ਜੀ ਸਰ ਕਿੰਨਾ ਕਿ ਲੋਟ ਸੀ ਕਿੰਨਾ ਕਿ ਲੋਟ ਸੀ ਹਾਂਜੀ ਸਰ ਇਹਦਾ ਕਿੰਨਾ ਕਿ ਲੋਡ ਸੀਗਾ ਜ Punjab ਦੇ ਵਿੱਚ ਜੇ ਇੱਕ ਗੱਲ ਕੀਤੀ ਜਾ ਕਿ ਕਿੰਨਾ ਕਿ ਲੋਡ ਸੀ ਇਹ Punjab ਦੇ ਵੀ ਜਿਹੜੇ ਸਾਡੇ ਕੋਲ ਡਿਫਰੈਂਟ ਵੇਅਰ ਹਾਊਸ ਹੈਗੇ ਤਿੰਨ ਸਾਰਿਆਂ ਦੇ ਵਿੱਚ अवेलेबल ਸੀ ਤੇ ਜਿੱਥੇ ਵੀ ਲੋਡ ਪੈਂਦੀ ਹੈ ਉਹ ਯੂਜ਼ ਕਰਨ ਲਈ अवेलेबल ਸੀ ਉਹ ਸਾਰਿਆਂ ਨੂੰ ਰੋਕਤਾ ਹੈਗਾ ਸੀ ਸਰ ਕਿਤੇ ਹੋਰ ਵੀ ਦਿੱਕਤ ਆਈ ਹੈ ਇਸ ਤੋਂ ਇਲਾਵਾ ਨਹੀਂ ਨਹੀਂ ਇੱਕ ਅੰਮ੍ਰਿਤਸਰ ਥੋੜਾ ਐਸੀ ਕੱਲ ਆਇਆ ਸੀ ਉਹ ਸਾਨੂੰ ਪਤਾ ਚੱਲਿਆ ਹੈ ਤਾਂ ਉਹ ਵੀ ਰੋਕਤਾ ਹੈਗਾ ਬੱਚਾ ਬੱਚਾ ਕੇਂਦਰ ਬਿਲਕੁਲ ਕੰਟੀਨ 10 ਮੀਟਰ ਤੇ ਕੂੜੇ ਦਾ ਵੱਡਾ ਡੰਪ ਹੈਗਾ ਉੱਪਰ ਜਿਹੜਾ ਪਰਿਵਾਰ ਦੇ ਜਿਹੜੇ ਬੈਗ ਨਹੀਂ ਮੈਂ ਜੰਬਰ ਚਾਦਰ ਨਹੀਂ

ਉਹਨੂੰ ਸੇ ਠੀਕ ਕਰਾ ਲੈਣੇ ਜੀ ਠੀਕ ਕਰਾ ਲੈ ਮੈਂ ਦੇਖ ਲੈਣਾ ਸਾਡੇ ਧਿਆਨ ਦੇ ਵਿੱਚ ਸੀਗਾ ਨਹੀਂ ਆਪਣੇ ਫਿਵਰੀ ਵਾਲੇ ਵਕਤ ਡਾਕਟਰ ਰਵੀਨਾਲ ਵੀ ਗੱਲ ਹੋਈ ਹੈ ਉਹਨਾਂ ਨੇ ਵੀ ਸਾਨੂੰ ਜਿਹੜਾ ਹੈਗਾ ਇਹ ਐਸਰਿਕ ਕਰਾ ਲੈਣੇ ਲੇਕਿਨ ਉਹਨਾਂ ਦੇ ਬਾਬ ਦੀ ਜਿਹੜੀ ਬੋਟਲਾਂ ਨੇ ਕਿਤੇ ਪ੍ਰਾਈਵੇਟ ਤੌਰ ਦੇ ਉੱਪਰ ਵੀ ਦੇਈਆਂ ਹੁਣ ਹਸਪੀਟਲਾਂ ਦੇ ਉਹ ਵੀ ਜਾਂਚ ਕਰੂਗੇ ਅ ਪਹਿਲਾਂ ਅਸੀਂ ਦੇਖ ਲਾਂਗੇ ਫਿਰ ਅਸੀਂ ਐਡਵਾਈਜ਼ਰੀ ਇਸ਼ੂ ਕਰ ਸਕਦੇ ਕਿ ਪ੍ਰਾਈਵੇਟ ਦੇ ਵੀਜ ਵੀਜੇ ਕੋ ਯੂਜ਼ ਕਰ ਰਿਹਾ ਹੈ ਨਾ ਕਰੇ ਕੀ ਸਰ ਜਿਹੜੀ ਬੋਟਲ ਹੈ ਪਹਿਲਾਂ ਵੀ ਇਹੀ ਸੇਮ ਕੰਪਨੀ ਦੇ ਸੇਮ ਲੈਵਲ ਦੀ ਜਿਹੜੇ ਯੂਜ਼ ਹੁੰਦੀ ਰਹੀ ਹੈ ਜੀ ਕਿ ਫਸਟ ਟਾਈਮ ਵੀ ਜਿਹੜੀ ਇਹ ਜਿਹੜੀ ਯੂਜ਼ਿੰਗ ਚ ਲਿਆਂਦੀ ਗਈ ਸੀ ਮੈਨੂੰ ਲੱਗ ਰਿਹਾ ਹੈ ਕਿ ਪਹਿਲਾਂ ਵੀ ਯੂਜ਼ ਹੋਇਆ ਸੀ ਲੇਕਿਨ ਰਿਐਕਸ਼ਨ ਹੋਇਆ ਨਹੀਂ ਇਹ ਰਿਐਕਸ਼ਨ ਅੱਜ ਹੋਇਆ ਹੈ ਤੁਸੀਂ ਜਾਂਚ ਕਰਾ ਲੈਨੇ ਕਈ ਵਾਰ ਬੈਚ ਦੇ ਵਿੱਚ ਪ੍ਰੋਬਲਮ ਹੋ ਸਕਦੀ ਠੀਕ ਹੈ ਸਰ ਤੁਸੀਂ ਜਾਂਚ ਕਿਸ ਤਰ੍ਹਾਂ ਕੀਤੀ ਗਏਸ ਪੂਰੇ ਮਾਮਲੇ ਦੇ ਵਿੱਚ ਤੈ ਕਿੰਨੀ ਜਾਣੀ ਹੈ ਜੀ ਤੈ ਕਰਕੇ ਅਸੀਂ ਕਾਰਵਾਈ ਕਰਾਂਗੇ ਸਰ ਤਿੰਨੋਂ ਪੇਸ਼ੈਂਟ ਜਿਹੜੀ ਤੁਸੀਂ ਕਹੇ ਵੀ ਜਾਦੇ ਢਿੱਲੇ ਸੀ ਬਿਲਕੁਲ ਠੀਕ ਨਹੀਂ ਹਾਂਜੀ ਬਿਲਕੁਲ ਠੀਕ ਨੇ ਪੇਸ਼ੈਂਟ ਪਰਫੈਕਟਲੀ ਫਾਈਨ ਹੈਗੇ ਮੈਂ ਆਪ ਉਹਨਾਂ ਨਾਲ ਗੱਲਬਾਤ ਕੀਤੀ ਹੈ ਦੇ ਆਰ ਓਕੇ ਫਾਈਨ ਡਿਸਟ੍ਰਿਕਟ ਲੈਵਲ ਦਾ ਹਸਪੀਟਲ ਹੈ ਜੀ ਸੰਗਰੂਰ ਦਾ ਇਹ ਸਰਕਾਰੀ ਹੌਸਪਟਲ ਪਰ ਇਹਦੇ ਜੇਕਰ ਗੱਲ ਕੀਤੀ ਜਾਵੇ ਫੈਸਿਲਿਟੀਆਂ ਨੂੰ ਲੈ ਕੇ ਬਹੁਤ ਜ਼ਿਆਦਾ ਕਮੀਆਂ ਨੇ ਜਿਸ ਤਰ੍ਹਾਂ ਕਿ ਲਿਫਟ ਦੇ ਵਿੱਚ ਪ੍ਰੋਬਲਮ ਆ ਰਹੀ ਹੈ ਤੇ ਮੈਡੀਸਨ ਨੂੰ ਲੈ ਕੇ ਵੀ ਜਿਹੜੀ ਕਾਫੀ ਦਿੱਕਤ ਜਿਹੜੀ ਆਂਦੀ ਹੈ ਉਸ ਚੀਜ਼ ਨੂੰ ਲੰਬੇ ਸਮੇਂ ਤੋਂ ਲੈ ਕੇ ਜੀ ਡਿਮਾਂਡ ਕੀਤੀ ਜਾ ਰਹੀ ਪਰ ਉਹਦਾ ਮੈਨੂੰ ਲੱਗ ਰਿਹਾ ਹੈ ਮੈਡੀਸਨ ਥੋੜੇ ਕੋ ਅਵੇਲੇਬਲ ਰਹਿੰਦਾ ਮੈਨੂੰ ਐਸਐਮਓ ਸਾਹਿਬ ਮੈਨੂੰ ਦੱਸ ਦੋ ਕਿੰਨੇ ਮੈਡੀਸ